ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਪਸ਼ੂ ਦੀ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਵੀਰ ਜੀ, ਬਾਈ ਜੀ, ਅੱਜ ਦੀ ਵੀਡੀਓ ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਵੀ ਇਹਨੂੰ ਜੈਤੋ ਹੀ ਪੈਂਦੀ ਹੈ ਬਾਈ ਜੀ। ਇਹਦੇ ਵਿੱਚ ਬਹੁਤ ਸੁਨੱਖੀ ਕਾਲੀ ਡੱਬੀ ਦੂਜਾ ਸੂਆ ਵਹਿੜ ਸੂਈ ਸਵਾਈ ਲੈ ਕੇ ਤੁਹਾਡੇ ਹੱਥੇ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਜੂ ਜੀ, ਬਾਜਾ ਰੋਡ, ਕੋਠੇ ਚੰਦ ਸਿੰਘ ਵਾਲੀ, ਜ਼ਿਲ੍ਹਾ ਫਰੀਦਕੋਟ ਜੀ,
ਹਾਂਜੀ। ਹਾਂਜੀ। ਹਾਂਜੀ, ਤੇ ਤਹਿਸੀਲ ਜੈਤੋ ਹੀ ਆ ਜੀ।
ਸਿਵਲ ਜੈਤੋ।
ਠੀਕ ਆ ਜੀ। ਬਾਈ ਜੀ, ਦੋਸਤੋ, ਬਾਈ ਦਾ ਨਾਮ ਕੀ? ਰਾਜੂ।
ਰਾਜੂ ਹੈ ਜੀ।
ਬਾਈ ਜੀ ਦਾ ਨਾਮ ਰਾਜੂ ਸਿੰਘ ਆ ਤੇ ਜੈਤੋ ਸ਼ਹਿਰ ਆ ਜੀ ਇਹਨਾਂ ਦਾ। ਇਹਨਾਂ ਕੋਲ ਕੀ ਇੱਕ ਹੀ ਵਹਿੜ ਆ ਜੀ?
ਇੱਕ ਵੈੜ ਆ, ਘਰ ਦੀ ਵੈੜ ਹੈ, ਘਰ ਦੀ ਹੈ ਜੀ, ਘਰ ਦੀ
ਬਾਈ ਜੀ, ਘਰ ਦੀ ਕਿ ਵਪਾਰ ਦੀ ਆ? ਘਰ ਦੀ ਵਹਿੜ ਆ ਬਾਈ ਜੀ, ਦੂਜਾ ਸੂਆ ਸੂਈ ਆ ਜੀ। ਕੈ ਦਿਨ ਹੋ ਗਏ ਸੂਈ ਨੂੰ ਜੀ?
ਇਹ ਐਤਵਾਰ ਨੂੰ ਸੂਈ ਹੈ ਜੀ, ਇਸੇ ਐਤਵਾਰ ਨੂੰ।
ਐਸੇ ਐਤਵਾਰ ਨੂੰ ਜੀ। ਕੀ ਦਿੱਤਾ ਜੀ?
ਮਗਰ ਕਾਲੀ ਵੱਛੀ ਹੈ ਜੀ।
ਅੱਛਾ, ਮਗਰ ਵੱਛੀ ਆ ਦੋਸਤੋ, ਐਤਵਾਰ ਨੂੰ ਸੂਈ ਆ। ਤੇ ਆ ਤੁਸੀਂ ਵੱਛੀ ਚੈੱਕ ਕਰ ਲਓ ਜੀ, ਵੱਛੀ ਚੰਗੀ ਆ ਜੀ, ਹੈ ਕਾਲੇ ਕਲਰ ਦੀ ਆ। ਤੇ ਸੀਮਨ ਸੁਮਨ ਕਿਹੜਾ ਭਰਾ ਸੀ ਬਾਈ ਜੀ?
ਸੀਮਨ ਤਾਂ ਆਪਣੇ ਰਿਸ਼ਤੇਦਾਰਾਂ ਦੀ ਸੀਗੀ ਜੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਕਿਹੜਾ ਭਰਾ ਹੈ।
ਠੀਕ, ਸੀਮਨ ਦਾ ਬਾਈ ਜੀ ਨੂੰ ਨਹੀਂ ਪਤਾ ਜੀ। ਤੇ ਵੱਛੀ ਹੁਣ ਦੁੱਧ ਵਾਲੀ ਆ। ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ ਬਾਈ ਜੀ?
ਪਿਛਲੇ ਸੂਏ ਇਹਦੇ ਥੱਲੇ ਸੀਗਾ ਬਈ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਪਹਿਲੇ ਸੂਏ ਪਾਇਆ।
ਪੱਚੀ ਛੱਬੀ ਲੀਟਰ ਪਹਿਲੇ ਸੂਏ ਪਾਇਆ ਜੀ। ਐਤਕੀ ਹੁਣ ਕਿੰਨਾ ਬੋਲਾ ਜੀ?
ਬੋਲਾ ਇਹ ਥੱਲੇ ਇਸ ਟਾਈਮ ਬਈ ਪੰਦਰਾਂ ਕਿਲੋ ਹੈ।
ਪੰਦਰਾਂ ਕਿਲੋ ਹੁਣ ਤਿਆਰ ਆ ਜੀ। ਇਹ ਦੋਸਤੋ, ਪੰਦਰਾਂ ਕਿਲੋ ਬੋਲਾ ਤਿਆਰ ਆ, ਪੱਚੀ ਲੀਟਰ ਬਾਈ ਜੀ ਦਾ ਪਹਿਲੇ ਸੂਏ ਦਿੱਤਾ, ਦੇਣ ਦਾ ਹੱਕ ਵੀ ਹੈਗਾ ਜੀ। ਕੱਦ ਵੈੱਡ ਵਾਲੀ ਗਾਂ, ਕੱਦ ਬਹੁਤ ਤਗੜਾ ਜੀ, ਬਾਈ ਜੀ ਦੇ ਮੋਢੇ ਤੇ ਆਉਂਦੀ ਆ। ਬਾਈ ਜੀ ਦਾ ਆਪ ਵੀ ਕੱਦ ਲਗਭਗ ਛੇ ਫੁੱਟ ਦੇ ਤਕਰੀਬਨ ਹੈਗਾ ਜੀ। ਤੋਰ ਚਾਲ ਦੀ ਕਰਮ ਵਾਲੀ ਦੀ ਚੈੱਕ ਕਰਾਉਣੇ ਬਾਈ ਜੀ, ਤੋਰ ਕੇ ਵਿਖਾ ਦਿਓ ਜੀ। ਵੈੜ ਚੰਗੀ ਹੈ ਜੀ, ਸੀਲ ਠੰਡੀ ਹੈ ਜੀ, ਰਿਕਾਰਡ ਦੁੱਧ ਦਾ ਬਾਈ ਜੀ ਚੰਗਾ ਦੱਸਦੇ ਆ। ਬਾਕੀ ਕਿਸੇ ਵੀਰ ਦੇ ਪਸੰਦ ਆਵੇ, ਤੁਸੀਂ ਆ ਕੇ ਨੇੜੇ ਤਸੱਲੀ ਕਰਕੇ ਚੋ ਚਵਾ ਕੇ ਲਿਜਾ ਸਕਦੇ ਆ ਜੀ। ਲਓ ਜੀ, ਕਰਮਾਂ ਵਾਲੀ ਦੀ ਤੋਰ ਚਾਲ ਚੈੱਕ ਕਰੋ ਜੀ। ਤੋਰਾ ਬਹੁਤ ਚੰਗਾ ਜੀ, ਲੇਵਾ ਪੂਰਾ ਫਸਟ ਕਲਾਸ ਆ ਜੀ, ਖੁੱਲੇ ਲੇਵੇ ਦੀ ਆ। ਬਾਰਾਂ ਕੁ ਵਜੇ ਦਾ ਟਾਈਮ ਆ ਜੀ, ਲੇਵਾ ਹਵਾਨਾ ਪੱਟਾਂ ਦੇ ਵਿੱਚ ਫਸਿਆ ਪਿਆ ਜੀ। ਸ਼ਾਮ ਨੂੰ ਤਾਂ ਲੇਵਾ ਕਰਮ ਵਾਲੀ ਨੇ ਤੁਹਾਨੂੰ ਵੀ ਪਤਾ ਜੀ ਦੁੱਧ ਦੀ ਤਿਆਰੀ ਦੇ ਨਾਲ ਪੂਰਾ ਤਿਆਰ ਕਰ ਲੈਣਾ ਜੀ, ਪੂਰਾ ਅੜ ਜਾਣਾ ਜੀ। ਤੇ ਰੋਕੀ ਬਾਈ ਜੀ ਮਾੜਾ ਆ। ਬਾਈ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰੋ ਜੀ। ਦੁੱਧ ਵਾਲੇ ਨਾੜਾਂ ਪੂਰੀਆਂ ਮੋਟੀਆਂ ਮੋਟੀਆਂ ਗੂਠੇ ਵਰਗੀਆਂ ਨਾੜਾਂ ਜੀ ਦੁੱਧ ਵਾਲੀਆਂ। ਤੇ ਥਣ ਲੇਵਾ ਕਰਮ ਵਾਲੀ ਦਾ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ ਦੋਸਤੋ। ਲੈ ਚਲੋ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ ਜੀ, ਕੱਲਾ ਕੱਲਾ ਪੂਰਾ ਸੋਹਣਾ ਸੁਨੱਖਾ ਥਣ ਆ ਜੀ। ਥਣ ਲੇਵਾ ਤੁਹਾਨੂੰ ਚੈੱਕ ਕਰ ਹੀ ਲਿਆ। ਤੇ ਕੱਦ ਕਾਠ ਬਾਈ ਦੇ ਹਿਸਾਬ ਤੋਂ ਅੰਦਾਜ਼ਾ ਲਾ ਲਓ, ਛੇ ਫੁੱਟ ਬਾਈ ਜੀ ਦਾ ਆਪਦਾ ਕੱਦ ਅੰਦਾਜ਼ਾ ਹੋਊਗਾ। ਬਾਈ ਜੀ ਦੇ ਮੋਢੇ ਤੇ ਆਉਂਦੀ ਹੈ ਜੀ, ਪੂਰੀ ਡਬਲ ਵੈੜ ਆ ਫਾਰਮ ਵਾਲੀ ਜੀ।
ਤੇ ਮੁੱਲ ਬਾਈ ਜੀ ਹੁਣ ਤਾਂ ਤੁਹਾਨੂੰ ਪੁੱਛ ਦਿੰਦੇ ਆ। ਬਾਈ ਜੀ, ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਡਿਮਾਂਡ ਫੋਨ ਤੇ।
ਫੋਨ ਤੇ ਹੋਊਗੀ ਜੀ। ਮੁੱਲ ਬਾਈ ਜੀਆਂ ਦੇ ਫੋਨ ਤੇ ਹੋਊਗਾ, ਕੋਈ ਰਾਇ ਸਲਾਹ ਕਰਨ ਵਾਲੀ ਹੋਣੀ ਹੈ ਜੀ। ਤੇ ਨੰਬਰ ਬਾਈ ਜੀ ਹੁਣ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਜੀ। ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਚੌਂਹਠ ਜੀ।
ਹਾਂਜੀ।
ਸੋਲਾਂ ਤਿੰਨ ਸੌ ਤੀਹ।
ਅਠਾਨਵੇਂ ਛੇ ਸੌ ਚੌਂਹਠ।
ਅਠਾਨਵੇਂ ਸੱਤ ਸੌ ਚੌਂਹਠ ਜੀ।
ਠੀਕ ਹੈ, ਇੱਕ ਵਾਰੀ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਚੌਂਹਠ ਸੋਲਾਂ ਤਿੰਨ ਸੌ ਤੀਹ।
ਠੀਕ ਹੈ ਬਾਈ ਜੀ, ਆਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ, ਇਹ ਤੇ ਬਾਈ ਜੀ ਹੁਣ ਨਾਲ ਸੰਪਰਕ ਕਰ ਲਿਓ।
ਠੰਡੀ ਸੀਲ ਫੁੱਲ।
ਵੈੜ ਕਰਮਾਂ ਵਾਲੀ, ਸੀਲ ਠੰਡੀ ਬਹੁਤ ਆ ਜੀ। ਆ ਦੇਖ ਲਓ ਜੀ, ਵੈਸੇ ਹੀ ਬਾਈ ਬਿਨਾਂ ਨੈਣ ਤੋਂ ਹੱਥ ਮਾਰੀ ਜਾਂਦੇ ਆ, ਹਿਲਦੀ ਨਹੀਂ ਹਿਲਾਉਂਦੀ ਨਹੀਂ ਕਿਸੇ ਪਾਸੇ।
ਕਰੋ ਜੀ।
ਠੀਕ ਆ ਜੀ, ਪੂਰੀ ਸੀਲ ਸਲੱਗ ਵੈੜ ਆ ਜੀ, ਮਗਰ ਵੀ ਵੱਛੀ ਆ ਦੋਸਤੋ।
ਫਾਰਮ ਵਾਲੀ ਵੈੜ ਹੈ।
ਦੁੱਧ ਵਾਲਾ ਪਸ਼ੂ ਕਰਮਾਂ ਨਾਲ ਹੀ ਮਿਲਦਾ ਜੀ, ਫਾਰਮ ਵਾਲੀ ਵੈੜ ਆ ਜੀ, ਘਰੇ ਪਾਲੀ ਆ ਬਾਈ ਜੀ ਨੇ। ਪਹਿਲੇ ਸੂਏ ਵੱਛਾ ਦਿੱਤੇ ਕਿ ਵੱਛੀ?
ਪਿਛਲੇ ਸੂਏ ਵੱਛੀ ਸੀ।
ਪਹਿਲੇ ਸੂਏ ਵੱਛੀ ਸੀ। ਪਹਿਲੇ ਸੂਏ ਦੋਸਤੋ ਵੱਛੀ ਸੀ, ਐਤਕੀਂ ਵੱਛੀ ਆ। ਕੋਈ ਪਸ਼ੂ ਕਰਮਾਂ ਵਾਲਾ ਦਿੰਦਾ ਹੀ ਵੱਛੀਆਂ ਹੁੰਦਾ ਜੀ। ਤੇ ਆਪਣਾ ਮੋਬਾਈਲ ਨੰਬਰ ਬਾਈ ਜੀ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਸਕਰੀਨ ਦੇ ਉੱਤੇ ਚੱਲੂਗਾ। ਕਿਸੇ ਵੀਰ ਨੇ ਵੀਡੀਓ ਐਡ ਕਰਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰੇ। ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਤੇ ਲਾਇਕ ਬਾਈ ਜੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।